अस्सलाम नाज़रीन, मैं हूं आपका होस्ट अजीम चौधरी, एक नए प्रोग्राम के साथ। नाज़रीन, आज का मेरा प्रोग्राम है जागो। मेरा प्रोग्राम है उन लोगों को जगाने के लिए कि जिनको मुकम्मल नींद आ चुकी है। तो मैं जगाना चाहता हूं अपने सिख भाइयों को, जो मेरे भाई हैं, उनको मैं बुलाना चाहता हूं, उनको जगाना चाहता हूं। अब मौका है, अब जागो। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਫ਼ਤਹਿ। मैं कहता हूं, उठ खड़े हो, सत श्री अकाल, अपनी कमर बांधो और इस वक्त मौका है कि पाकिस्तान का साथ दो। इस वक्त पाकिस्तान को आपकी शदीद ज़रूरत है, अपने लिए ज़रूरत है और आपके लिए ज़रूरत है। अपने खालिस्तान के लिए निकलो बाहर। ये जो इस वक्त इंडिया हरकतें कर रहा है, इसमें आप लोगों को जागना चाहिए। आप देखो कि आपकी पाक धरती इस वक्त पाकिस्तान में है और आप हमारे भाई हैं, हमारे साथ हैं। हम भी चाहते हैं कि खालिस्तान आज़ाद हो, अपने लिए नहीं चाहते, हमें उसमें से कुछ भी नहीं चाहिए। हम चाहते हैं कि आपका मुल्क आज़ाद हो। और इस वक्त तो इंडिया ने इस मोदी के ज़रिए गंदी हरकतें करनी शुरू की हैं, ये जो नाअहलियाँ दिखा रहा है और इस मुल्क का खाना ख़राब होने के करीब है। ये मोदी इंडिया पे एक अजाब की सूरत में नाज़िल हुआ है और इंशाअल्लाह ताला ये बहुत जल्द इंडिया इस वक्त टुकड़े होने वाला है। ਔਰ ਮੈਂ ਇੱਕ ਨਾਲ ਸਵਾ ਲੱਖ ਨੂੰ ਲੜਾਵਾਂ। ਔਰ ਉੱਠੋ, ਉਹ ਕਿੱਥੇ ਸੌਂ ਗਏ ਜੇ? ਇੱਕ ਨਾਲ ਸਵਾ ਲੱਖ ਲੜਨ ਵਾਲਿਓ, ਕੀ ਹੋ ਗਿਆ ਹੈ? ਤੁਸੀਂ ਤੁਹਾਨੂੰ ਆਪਣਾ ਹੀ ਨਹੀਂ ਪਤਾ ਕਿ ਅਸੀਂ ਕੀ ਕਰਨਾ ਹੈ, ਅਸੀਂ ਕਿਹਦੇ ਨਾਲ ਲੜਨਾ ਹੈ, ਅਸੀਂ ਕਿਹਦੇ ਵੱਲ ਮੂੰਹ ਕਰਨਾ ਹੈ ਤੇ ਅਸੀਂ ਕਿਹਦੇ ਕੋਲੋਂ ਮੂੰਹ ਪਰੇ ਕਰਨਾ ਹੈ। ਤੁਹਾਡੇ ਨਾਲ ਉਹਨਾਂ ਨੇ ਕੀ ਕੀ ਕੀਤਾ ਇੰਡੀਆ 'ਚ, ਕੀ ਕੀ ਹਾਲਾਤ ਹੋਏ। ਤੁਸੀਂ ਪਾਕਿਸਤਾਨ 'ਚ ਦੇਖੋ ਕਿ ਪਾਕਿਸਤਾਨ 'ਚ ਸਾਡਾ ਜਿਹੜਾ ਮਿਨਿਸਟਰ ਹੈ, ਕਲੀਦੀ ਮਿਨਿਸਟਰ, ਉਹ ਅਸੀਂ ਸਿੱਖ ਬਣਾਇਆ ਹੈ। ਗੋ ਕਿ ਥੋੜੀ ਤਾਦਾਦ ਹੈ, ਪਰ ਦਿਲਾਂ 'ਚ ਮੁਹੱਬਤ, ਦਿਲਾਂ 'ਚ ਜਜ਼ਬੇ, ਹਰ ਮੰਦਰ, ਹਰ ਮਸਜਿਦ, ਹਰ ਗੁਰਦੁਆਰੇ, ਹਰ ਚਰਚ ਦੀ ਹਿਫਾਜ਼ਤ ਹੋ ਰਹੀ ਹੈ। ਉਹਨਾਂ ਵਾਸਤੇ ਹਕੂਮਤ ਅੱਛੇ ਕਦਮ ਕਰ ਰਹੀ ਹੈ, ਉਹਨਾਂ ਨੂੰ ਮੁਕੰਮਲ ਆਜ਼ਾਦੀ ਦਿੱਤੀ ਹੈ। ਤੁਸੀਂ ਲੋਕ ਕੀ ਕਰ ਰਹੇ ਜੇ? ਜ਼ਰਾ ਜਿਹੀ ਆਵਾਜ਼ ਕੱਢਦੇ ਜੇ ਤੇ ਤੁਹਾਡੇ ਬੱਚੇ ਤੱਕ ਮਾਰ ਦਿੰਦੇ ਨੇ ਉਹ। ਕਿਉਂ ਨਹੀਂ ਖਲੋਂਦੇ? ਆਪਣੀਆਂ ਭੈਣਾਂ ਵੱਲ, ਆਪਣੇ ਬੱਚਿਆਂ ਵੱਲ, ਆਪਣੀਆਂ ਬੀਵੀਆਂ ਵੱਲ, ਆਪਣੇ ਬਜ਼ੁਰਗਾਂ ਵੱਲ ਵੇਖੋ। ਇਹਨਾਂ ਦੀ ਖਾਤਰ ਬੰਦੂਕਾਂ ਚੁੱਕ ਕੇ ਸਾਰੀ ਜ਼ਿੰਦਗੀ ਚੱਲਣਾ ਜੇ? ਕਿੰਨੀ ਕੁ ਜ਼ਲਾਲਤ ਚੁੱਕਣਾ ਚਾਹੁੰਦੇ ਜੇ? ਮੈਂ ਕਹਿੰਦਾ ਵਾਂ, ਜਿਹੜਾ ਸੱਚਾ ਖਾਲਸਾ ਹੈ, ਜਿਹੜਾ ਸੱਚਾ ਵਾਹਿਗੁਰੂ ਜੀ ਦਾ ਮੰਨਣ ਵਾਲਾ ਹੈ, ਉਹ ਕਦੀ ਇਹਨਾਂ ਦੇ ਪਿੱਛੇ ਨਹੀਂ ਚੱਲੇਗਾ। ਉਠੋ ਤੇ ਮੌਕਾ ਹੈ, ਪਾਕਿਸਤਾਨ ਦਾ ਸਾਥ ਦਿਓ, ਮੋਰਚਿਆਂ ਦੇ ਵਿੱਚ ਛੱਡ ਦਿਓ ਸਾਰਾ ਕੁਝ, ਨਿਕਲੋ ਬਾਹਰ। ਔਰ ਤੁਸੀਂ ਤੇ ਇੰਨੇ ਕੁ ਬਹਾਦਰ ਕੌਮ ਜੇ, ਸਵਾ ਲੱਖ ਨਾਲ ਲੜਨ ਵਾਲੇ ਜੇ, ਤੇ ਜੇ ਉਹ ਗੱਲ ਝੂਠ ਹੈ ਤੇ ਫਿਰ ਅੱਜ ਤੋਂ ਪਗੜੀ ਬੰਦ, ਕੇਸ ਲਾਹ ਦਿਓ। ਅੱਜ ਤੋਂ ਪਗੜੀ ਬੰਦ, ਕੇਸ ਲਾਹ ਦਿਓ। ਉਠੋ, ਪਾਕਿਸਤਾਨ ਦਾ ਸਾਥ ਦਿਓ। ਪਾਕਿਸਤਾਨ ਦਾ ਨਹੀਂ ਦੇਣਾ ਤੇ ਆਪਣਾ ਸਾਥ ਦਿਓ, ਖਾਲਿਸਤਾਨ ਦਾ ਸਾਥ ਦਿਓ। ਇਹ ਮੌਕੇ ਰੋਜ਼-ਰੋਜ਼ ਨਹੀਂ ਆਉਂਦੇ। ਇਹ ਜੇ ਤੁਹਾਨੂੰ ਵਾਹਿਗੁਰੂ ਨੇ ਮੌਕਾ ਦਿੱਤਾ ਹੈ ਤੇ ਵਾਹਿਗੁਰੂ ਜੀ ਦੀ ਫਤਿਹ ਦਾ ਨਾਮ ਲੈ ਕੇ ਇੱਕ ਫਤਿਹ ਬੋਲ ਕੇ ਨਿਕਲੋ ਬਾਹਰ ਔਰ ਪਾਕਿਸਤਾਨ ਦੇ ਹੱਥ ਬਾਜ਼ੂ ਤਾਕਤ ਬਣੋ। ਪਾਕਿਸਤਾਨ ਤੁਹਾਨੂੰ ਬਚਾਏਗਾ, ਪਾਕਿਸਤਾਨ ਤੁਹਾਡੇ ਨਾਲ ਚੱਲੇਗਾ, ਪਾਕਿਸਤਾਨ ਤੁਹਾਡਾ ਇੱਕ ਸਾਥ ਬਣੇਗਾ, ਬਾਜ਼ੂ ਬਣੇਗਾ, ਸੱਚਾ ਤੇ ਪੱਕਾ ਹਮਸਾਇਆ ਬਣੇਗਾ। ਤੁਸੀਂ ਦੇਖੋ ਤਾਂ ਪਾਕਿਸਤਾਨ ਨੇ ਰਾਹਦਾਰੀਆਂ ਖੋਲ੍ਹਤੀਆਂ, ਪਾਕਿਸਤਾਨ ਨੇ ਤੁਹਾਡੇ ਵਾਸਤੇ ਹਰ ਅੱਛਾ ਕਦਮ ਚੁੱਕਿਆ, ਤੁਹਾਡੇ ਵਾਸਤੇ ਇੱਥੇ ਤੁਹਾਡੀ ਇਬਾਦਤਾਂ ਵਾਲੀ ਜਗ੍ਹਾ ਖੋਲ੍ਹਤੀ। ਔਰ ਵਾਹਿਗੁਰੂ ਜੀ ਦੇ ਮੰਨਣ ਵਾਲਿਓ, ਉਠੋ ਤੇ ਦਲੇਰ ਹੋਵੋ ਔਰ ਛੱਡ ਦਿਓ ਸੁਸਤੀਆਂ, ਛੱਡ ਦਿਓ ਕਾਹਲੀਆਂ, ਛੱਡ ਦਿਓ ਦੂਜੇ ਦੇ ਤਲਵੇ ਚਟਣੇ। ਆਪਣਾ ਇੱਕ ਮੁਲਕ ਲਵੋ, ਆਪਣੀ ਇੱਕ ਪਹਿਚਾਨ ਲਵੋ। ਤੁਸੀਂ ਤੇ ਇੱਕ ਦਲੇਰ ਕੌਮ ਜੇ, ਫਿਰ ਤੁਸੀਂ ਕਿਉਂ ਇਸ ਤਰ੍ਹਾਂ ਥੱਲੇ ਲੰਮੇ ਪੈ ਗਏ ਜੇ? ਕਿਉਂ ਤੁਹਾਡੇ ਅੰਦਰ ਉਹ ਜਜ਼ਬਾ ਨਹੀਂ ਜਾਗ ਰਿਹਾ? ਕਿੰਨੀ ਕੁ ਦੇਰ ਇਹਨਾਂ ਦੇ ਨਾਲ ਚੱਲੋਗੇ? ਕੀ ਕਰੋਗੇ ਇਹਨਾਂ ਕੋਲੋਂ? ਕੀ ਲੈ ਲੋਗੇ? ਤੁਹਾਨੂੰ ਇਹ ਨਹੀਂ ਦੱਸਿਆ ਕਿ ਤੁਹਾਡਾ ਉਹਨਾਂ ਨੇ ਕੀ ਹਾਲ ਕੀਤਾ ਪੰਜਾਬ ਦੇ ਅੰਦਰ? ਤੁਹਾਡਾ ਬੱਚਾ ਬੱਚਾ ਮਰਵਾ ਦਿੱਤਾ। ਤੁਹਾਨੂੰ ਕੋਈ ਖਿਆਲ, ਜਜ਼ਬਾ ਨਹੀਂ ਅੰਦਰ ਪੈਦਾ ਹੁੰਦਾ ਕਿ ਤੁਹਾਡੇ ਵਾਸਤੇ ਕੀ ਗੁਰੂ ਜੀ ਨੇ ਕਿਹਾ ਸੀ ਕਿ ਤੁਹਾਡੀ ਇੱਜ਼ਤ, ਤੁਹਾਡੀ ਸ਼ਾਨ, ਤੁਹਾਡਾ ਮਾਣ, ਤੁਹਾਡਾ ਨਾਂ ਹੀ ਸਭ ਤੋਂ ਉੱਚਾ ਹੈ, ਤੇ ਤੁਸੀਂ ਆਪਣਾ ਨਾਂ ਵੀ ਡੁਬਾਉਣ ਤੱਕ ਜਾ ਰਹੇ ਜੇ। ਇੱਥੇ ਤੁਹਾਡਾ ਵਕਤ ਹੈ, ਆਪਣੇ ਭਰਾਵਾਂ ਨਾਲ, ਆਪਣੇ ਦੋਸਤਾਂ ਨਾਲ, ਆਪਣੇ ਮੰਨਣ ਵਾਲਿਆਂ ਨਾਲ, ਸਾਰਿਆਂ ਨਾਲ ਮਿਲ ਕੇ ਨਾਲ ਹੋ ਔਰ ਵਾਹਿਗੁਰੂ ਜੀ ਦਾ ਨਾਰਾ ਲਾ ਕੇ, ਫਤਿਹ ਦਾ ਨਾਰਾ ਲਾ ਕੇ ਨਿਕਲੋ ਤੇ ਪਾਕਿਸਤਾਨ ਨੂੰ ਸਹਾਰਾ ਦਿਓ। ਪਾਕਿਸਤਾਨ ਨੂੰ ਕਹੋ ਵੀ ਤੂੰ ਸਾਡੇ ਨਾਲ ਲੱਗ, ਅਸੀਂ ਤੇਰੇ ਨਾਲ ਲੱਗਣੇ ਆ। ਔਰ ਕਦੀ ਕਿਸੇ ਦੀ ਜ਼ਰੂਰਤ ਨਾ ਹੋਵੇ, ਬਲਕਿ ਤੁਸੀਂ ਇੱਕ ਅਜ਼ੀਮ ਕੌਮ ਦੇ ਤੌਰ ਤੇ ਸਾਹਮਣੇ ਆਓ। ਤੁਹਾਡੇ 'ਚ ਕੀ ਖਾਮੀ ਹੈ, ਕੀ ਚੀਜ਼ ਹੈ ਜਿਹੜੀ ਤੁਸੀਂ ਨਹੀਂ ਕਰ ਸਕਦੇ? ਤੁਸੀਂ ਸਾਰੀ ਜ਼ਿੰਦਗੀ ਇੰਡੀਆ ਵਾਸਤੇ ਲੋਹਾ ਬਣੇ ਜੇ, ਉਹਨਾਂ ਦੇ ਅੱਗੇ ਖਲੋਤੇ ਜੇ, ਉਹਨਾਂ ਦੀ ਦੀਵਾਰ ਜੇ ਮਜ਼ਬੂਤ ਤੁਸੀਂ, ਔਰ ਫਿਰ ਤੁਹਾਨੂੰ ਬਤੌਰ ਅਕਲੀਅਤ ਪਿੱਛੇ ਹੀ ਲਾਇਆ ਹੈ ਉਹਨਾਂ ਨੇ। ਤੁਹਾਨੂੰ ਕੀ ਉਹਨਾਂ ਨੇ ਦਿੱਤਾ ਹੈ? ਕੋਈ ਇੱਕ ਇੱਕ ਕੋਈ ਚੀਜ਼ ਕੋਈ ਸਾਬਤ ਕਰ ਦਿਓ ਕਿ ਉਹਨਾਂ ਨੇ ਸਾਨੂੰ ਇਹ ਦਿੱਤਾ ਹੈ। ਔਰ ਕੁਛ ਵੀ ਨਹੀਂ ਦਿੱਤਾ। ਤੁਹਾਡਾ ਤੇ ਨਾਂ ਖਤਮ ਕਰਨ ਤੱਕ ਜਾ ਰਹੇ ਨੇ, ਤੁਹਾਡੀਆਂ ਤੇ ਨਸਲਾਂ ਖਤਮ ਕਰਨ ਤੱਕ ਜਾ ਰਹੇ ਨੇ। ਤੁਹਾਡਾ ਇੱਕ ਬਹੁਤ ਅੱਛਾ ਸਿੰਗਰ ਸਿੱਧੂ ਮੂਸੇਵਾਲਾ, ਜਿਹਨੂੰ ਸਿਰਫ ਔਰ ਸਿਰਫ ਇਸ ਵਜ੍ਹਾ ਤੋਂ ਮਾਰਤਾ ਕਿ ਉਹਨੇ ਉਹ ਕਿਸਾਨਾਂ ਦੀ ਤਹਿਰੀਕ ਦਾ ਹਿੱਸਾ ਦਿੱਤਾ ਸੀ, ਉਹਨੇ ਤੁਹਾਡੀ ਹਮਾਇਤ ਕੀਤੀ ਸੀ। ਉਹਨੇ ਕਿਹਾ ਮੈਨੂੰ ਸਮਝੀ ਨਾ ਕਸ਼ਮੀਰ ਵਰਗਾ ਜਿਹਨੂੰ ਤੂੰ ਨੱਪ ਲੇਗਾ, ਮੈਂ ਪੰਜਾਬ ਆ, ਮੈਂ ਦਲੇਰ ਆ। ਕਿੱਧਰ ਗਈ ਉਹ ਦਲੇਰੀ? ਉਹ ਸਿਰਫ ਤੁਹਾਡੀ ਖਾਤਰ ਉਹ ਮਰਿਆ ਹੈ। ਉਹ ਅਰਬਾਂ ਖਰਬਾਂ ਰੁਪਇਆਂ ਦੇ ਵਿੱਚ ਖੇਡਦਾ ਪਿਆ ਸੀ। ਸਿਰਫ ਉਸ ਬੱਚੇ ਦੇ ਅੰਦਰ, ਉਸ ਸਿੰਗਰ ਦੇ ਅੰਦਰ, ਉਸ ਜਵਾਨ ਦੇ ਅੰਦਰ ਇੱਕ ਜਜ਼ਬਾ ਸੀ ਕਿ ਮੇਰੇ ਸਿਰ ਤੇ ਪੱਗ ਏ, ਮੇਰੇ ਤੇ ਗੁਰੂਆਂ ਦਾ ਆਸ਼ੀਰਵਾਦ ਏ, ਮੈਂ ਵਾਹਿਗੁਰੂ ਦਾ ਮੰਨਣ ਵਾਲਾ ਵਾਂ, ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਂ ਔਰ ਵਾਹਿਗੁਰੂ ਜੀ ਫਤਿਹ ਕਰਕੇ ਆਵਾਂਗਾ। ਔਰ ਉਹ ਸਿਰਫ ਇਸ ਵਜ੍ਹਾ ਤੋਂ ਨਿਕਲਿਆ ਔਰ ਉਹਨੂੰ ਮਰਵਾ ਦਿੱਤਾ ਗਿਆ। ਉਹਦੇ ਕੋਲ ਕੋਈ ਕਮੀ ਨਹੀਂ ਸੀ, ਸਿਰਫ ਤੁਹਾਡੀ ਵਜ੍ਹਾ ਤੋਂ ਉੱਥੇ ਆਇਆ ਸੀ। ਨਾ ਆਂਦਾ, ਸਾਰੀ ਜ਼ਿੰਦਗੀ ਕੈਨੇਡਾ ਰਹਿੰਦਾ, ਲੋਕੀ ਉਹਨੂੰ ਚੁੰਮਦੇ ਸਨ, ਪੂਜਦੇ ਸਨ। ਤੇ ਕੁਛ ਆਪਣੀ ਉਹਨਾਂ ਗੱਲਾਂ ਨੂੰ, ਆਪਣੀਆਂ ਰਵਾਇਤ ਨੂੰ ਬਰਕਰਾਰ ਰੱਖੋ, ਆਪਣੇ ਗੁਰੂਆਂ ਨੂੰ ਯਾਦ ਕਰੋ। ਉਠੋ ਤੇ ਅੱਜ ਗੁਰੂ ਘਰ ਜਾਓ, ਮੇਰੀ ਮੰਨੋ, ਗੁਰੂ ਘਰ ਜਾਓ ਔਰ ਉੱਥੇ ਗੁਰੂ ਦੇ ਅੱਗੇ ਮੱਥਾ ਟੇਕ ਕੇ ਤੇ ਉਹਦੇ ਅੱਗੇ ਰੋ ਕੇ ਅਰਦਾਸ ਕਰੋ ਔਰ ਗੁਰੂ ਦੇ ਅੱਗੇ ਦੁਆ ਕਰੋ ਕਿ ਤੁਹਾਨੂੰ ਅਕਲ ਦੇਵੇ, ਤੁਹਾਨੂੰ ਫਹਮ ਦੇਵੇ, ਤੁਹਾਨੂੰ ਦਾਨਿਸ਼ਮੰਦੀ ਦੇਵੇ। ਔਰ ਤੁਸੀਂ ਦਲੇਰ ਕੌਮ ਜੇ, ਕਿੱਥੇ ਸੌਂ ਗਏ ਜੇ? ਔਰ ਮੇਰੇ ਭਰਾਓ, ਉਠੋ ਤੇ ਇਹ ਵਕਤ ਏ, ਇਹ ਜੰਗਾਂ ਰੋਜ਼ ਰੋਜ਼ ਨਹੀਂ ਲੱਗਦੀਆਂ, ਇਹ ਨਾ ਹੀ ਲੱਗਣੀਆਂ ਚਾਹੀਦੀਆਂ। ਇਹ ਜੰਗਾਂ ਬੁਰਾਈ ਏ, ਇਹ ਅਮਨ ਸਕੂਨ ਹੈ, ਪਰ ਅਮਨ ਦੇ ਵਿੱਚ ਕੁਛ ਜਦੋਂ ਕੋਈ ਕੁਛ ਨਹੀਂ ਦਿੰਦਾ ਤੇ ਜੰਗ ਕਰਨੀ ਪੈਂਦੀ ਹੈ। ਤੇ ਆਪਣਾ ਹੱਕ ਲੈਣ ਵਾਸਤੇ ਨਿਕਲੋ ਬਾਹਰ ਔਰ ਹੁਣ ਪਾਕਿਸਤਾਨ ਦੇ ਨਾਲ ਲੱਗੋ, ਪਾਕਿਸਤਾਨ ਦੀ ਤਾਕਤ ਬਣੋ ਔਰ ਇੰਡੀਆ ਨੂੰ ਪਤਾ ਲੱਗੇ ਕਿ ਮੈਂ ਤੇ ਕਿਸੇ ਹੋਰ ਛੇੜਛਾੜ 'ਚ ਨਿਕਲਿਆ ਸਾਂ, ਪਰ ਮੈਨੂੰ ਤੇ ਆਪਣਾ ਆਪ ਦੇ ਕੇ ਵੀ ਮੇਰੀ ਜਾਨ ਨਹੀਂ ਛੁੱਟਣੀ। ਤੇ ਆਪਣਾ ਹਿੱਸਾ ਲਵੋ, ਆਪਣੇ ਮੁਲਕ ਨੂੰ ਆਜ਼ਾਦ ਕਰੋ, ਖਾਲਿਸਤਾਨ ਦਾ ਝੰਡਾ ਲਹਿਰਾਓ ਤੇ ਆਪਣੇ ਆਜ਼ਾਦੀ, ਆਪਣੇ ਮੰਦਰ, ਆਪਣੀਆਂ ਮਸਜਿਦਾਂ, ਆਪਣੇ ਗੁਰਦੁਆਰੇ, ਆਪਣੇ ਗਿਰਜੇ ਉੱਥੇ ਬਣਾਓ। ਹਰ ਤਰਫ ਅਮਨ ਸਕੂਨ ਹੋਵੇ। ਤੁਸੀਂ ਇੱਕ ਕਾਬਲ ਕੌਮ ਜੇ, ਪੂਰੀ ਦੁਨੀਆ ਦੇ ਤੁਹਾਡੇ ਨਾਂ ਚੱਲਦੇ ਨੇ, ਪੂਰੀ ਦੁਨੀਆ ਦੇ ਤੁਹਾਡੇ ਝੰਡੇ ਲਹਿਰਾਨ। ਔਰ ਨਿਕਲੋ, ਨਿਕਲੋ, ਆਪਣੇ ਗੁਰੂਆਂ ਨੂੰ ਯਾਦ ਕਰੋ, ਆਪਣੀ ਪੱਗ ਦੀ ਮਾਣ ਰੱਖੋ, ਇੱਜ਼ਤ ਰੱਖੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਫਤਿਹ ਲੈ ਕੇ ਨਿਕਲੋ। ਜਿੰਦਾਬਾਦ।